ਬੀਤੇ ਦਿਨ ਪੰਜਾਬ ਗਵਰਨਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਯਾਤਰਾ ਕੱਢੀ ਗਈ ਸੀ। ਉਸ ਯਾਤਰਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਅਸ਼ਵਨੀ ਸ਼ਰਮਾ ਵੀ ਸਿੱਧੇ ਤੌਰ ਤੇ ਸ਼ਾਮਲ ਹੋਏ ਸਨ, ਪਰ ਇਹਨਾਂ ਦੀ ਮੌਜੂਦਗੀ ਨੂੰ ਵੇਖਦਿਆਂ ਸਿਆਸਤ ਦੇ ਵਿੱਚ ਚਰਚਾ ਇਹ ਸ਼ੁਰੂ ਹੋ ਗਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋ ਸਕਦਾ ਹੈ। ਹਾਲਾਂਕਿ ਇਸ ਤੋਂ ਬਾਅਦ ਕਈ ਬਿਆਨ ਵੀ ਸਾਹਮਣੇ ਆਏ ਸਨ, ਪਰ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਸੀ ਕਿ ਗਵਰਨਰ ਦੇ ਵੱਲੋਂ ਸੱਦਾ ਦਿੱਤਾ ਗਿਆ ਸੀ, ਨਸ਼ਿਆਂ ਦੇ ਖਿਲਾਫ ਰੈਲੀ ਦੇ ਵਿੱਚ ਸ਼ਾਮਲ ਹੋਏ ਨੇ, ਪਰ ਜਾਣਬੁੱਝ ਕੇ ਵਿਰੋਧੀ ਧਿਰਾਂ ਇਹ ਮੁੱਦਾ ਉਭਾਰ ਰਹੀਆਂ ਨੇ ਕਿ ਇਹਨਾਂ ਦੋਵਾਂ ਪਾਰਟੀਆਂ ਦੇ ਵਿੱਚ ਮੁੜ ਤੋਂ ਗੱਠਜੋੜ ਹੋ ਸਕਦਾ ਹੈ। ਇਸ ਨੂੰ ਲੈ ਕੇ ਬਿਆਨ ਪਲਟਵਾਰ ਵੀ ਹੋਏ। ਸਿੱਧੇ ਤੌਰ ਤੇ ਕਈ ਵੱਡੇ ਲੀਡਰਾਂ ਨੇ ਇਸ ਨੂੰ ਅਕਾਲੀ ਦਲ ਤੇ ਬੀਜੇਪੀ ਦੇ ਵਿਚਕਾਰ ਸਮਝੌਤਾ ਹੀ ਕਰਾਰ ਦਿੱਤਾ। ਇਸੇ ਦੌਰਾਨ ਜਦੋਂ ਸ਼ੇਰ ਸਿੰਘ ਘੁਬਾਇਆ ਤੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਦਾ ਕੀ ਕਹਿਣਾ ਸੀ, ਤੁਸੀਂ ਵੀ ਸੁਣੋ।
ਗਵਰਨਰ ਸਾਹਿਬ ਨੇ ਆਪ ਗੱਲ ਕੀਤੀ ਸੀ ਕਿ ਤੁਸੀਂ ਉੱਥੇ ਆਉਣਾ, ਪਰ ਮੈਂ ਉਹਨਾਂ ਨੂੰ ਆਪਣੀ ਮਜਬੂਰੀ ਦੱਸਤੀ ਸੀ ਕਿ ਪਾਰਲੀਮੈਂਟ ਸੈਸ਼ਨ ਚੱਲ ਰਿਹਾ ਤੇ ਫਿਰ ਪਾਰਲੀਮੈਂਟ ਚੱਲਣ ਜਿਹੜੀ ਪਾਰਟੀ ਪ੍ਰੋਟੈਸਟ ਕਰ ਰਹੀ ਹੈ, ਇਸ ਕਰਕੇ ਮੈਂ ਉਹਨਾਂ ਨੂੰ ਜਾਣਕਾਰੀ ਦੇ ਦਿੱਤੀ ਸੀ। ਸਾਡੇ ਪ੍ਰਧਾਨ ਸਾਹਿਬ ਨੂੰ ਮੈਂ ਦੱਸ ਨਹੀਂ ਸਕਿਆ ਤੇ ਇਸ ਕਰਕੇ ਉਹਨਾਂ ਨੇ ਕੱਲ੍ਹ ਕੋਈ ਇਹ ਵੀ ਕਿਹਾ ਵੀ ਉੱਥੇ ਨਹੀਂ ਬੁਲਾਇਆ, ਪਰ ਮੈਨੂੰ ਗਵਰਨਰ ਸਾਹਿਬ ਵੱਲੋਂ ਉਦੋਂ ਫੋਨ ਆਇਆ ਸੀ।
किस तरीके से यात्रा देख रहे हो आप जो यात्रा?
ਨਹੀਂ, ਦੇਖੋ, ਇਹ ਤਾਂ ਇੱਕ ਪੋਲੀਟੀਕਲ ਕਹਿ ਸਕਦੇ ਕਿ ਪੋਲੀਟੀਕਲੀ ਯਾਤਰਾ ਹੈ। ਬੀਜੇਪੀ, ਅਕਾਲੀ ਦਲ, ਉਸਮੇ ਉਹਦੇ ਵਿੱਚ ਜਿਹੜੇ ਸੰਤ ਸਮਾਜ ਨੂੰ ਵੀ ਨਾਲ ਲਿਆ ਗਿਆ, ਚਲੋ ਉਹ ਚੰਗੀ ਗੱਲ ਹੈ ਜਿਹੜੇ ਸੰਤ ਸਮਾਜ ਹੈ, ਪਰ ਇਹ ਜਿਹੜਾ ਅਸਲ ਵਿੱਚ ਲੱਗ ਰਿਹਾ ਵੀ ਇਹ ਬੀਜੇਪੀ ਅਕਾਲੀ ਦਲ ਦੀ ਹੀ ਜਿਹੜੀ ਹੈ ਇਹ ਯਾਤਰਾ ਹੈ ਤੇ ਉਹਦਾ ਵਿੱਚ ਆਪਦਾ ਸਮਝੌਤਾ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ ਵੀ ਉਹਦੇ 'ਚ ਦੇਖੋ ਸਰਕਾਰ ਦੇ ਨੁਮਾਇੰਦੇ ਨਾ ਆਉਣਾ ਇਹ ਬੜੀ ਦੁੱਖ ਦੀ ਗੱਲ ਹੈ। ਪਾਰਟੀ ਦੇ ਤੇ ਗਵਰਨਰ ਸਾਹਿਬ ਦੇ ਨਾਲ ਸਰਕਾਰ ਨੇ ਵਿੱਚ ਸਾਥ ਨਹੀਂ ਦੇਣਾ ਤਾਂ ਬਹੁਤ ਗਲਤ ਹੈ। ਨਸ਼ਾ ਛੁਡਾਊ ਜਦੋਂ ਤੁਸੀਂ ਮੁਹਿੰਮ ਵਿੱਢੀ ਹੋਈ ਹੈ ਵਿੱਢੀ ਹੋਈ ਹੈ ਤੇ ਫਿਰ ਉਹਦੇ ਨਾਲ ਗਵਰਨਰ ਸਾਹਿਬ ਵੀ ਜੇ ਜਾ ਰਹੇ ਤਾਂ ਉਹ ਨਸ਼ੇ ਦੇ ਨੂੰ ਜਿਹੜਾ ਖਤਮ ਕਰਨ ਵਾਸਤੇ ਜਾ ਰਹੇ, ਤਾਂ ਉੱਥੇ ਜਿਹੜਾ ਸਰਕਾਰ ਨੂੰ ਜਾਣਾ ਚਾਹੀਦਾ ਸੀ। ਇਸ ਤੋਂ ਪਿੱਛੇ ਵੀ ਇੱਕ ਮੀਟਿੰਗ ਫਾਜ਼ਿਲਕਾ ਦੇ ਵਿੱਚ ਹੋਈ ਸੀ, ਉਦੋਂ ਵੀ ਗਵਰਨਰ ਸਾਹਿਬ ਉੱਥੇ ਗਏ। ਮੈਨੂੰ ਵੀ ਉਹਨਾਂ ਨੇ ਟੈਲੀਫੋਨ 'ਤੇ ਬੁਲਾਇਆ ਸੀ, ਮੈਂ ਵੀ ਗਿਆ ਸੀਗਾ। ਚਲੋ ਉਹਨਾਂ ਦੇ ਜਿਹੜੇ ਸਰਕਾਰੀ ਜਿਹੜਾ ਸੀਗਾ ਉਹਦੇ 'ਤੇ ਮੈਂ ਨਹੀਂ ਗਿਆ, ਪਰ ਜਿੱਥੇ ਉਹਨਾਂ ਦਾ ਮੀਟਿੰਗ ਸੀ ਉਹਦੇ ਵਿੱਚ ਮੈਂ ਵੀ ਉਹਨਾਂ ਨੂੰ ਮਿਲ ਕੇ ਆਇਆ ਸੀਗਾ। ਆਹ ਵੀ ਜਿਹੜੀ ਨਸ਼ਾ ਵਿਰੋਧੀ ਹੈ ਮੈਂ ਉਹਦੇ 'ਚ ਸਰਕਾਰ ਨੂੰ ਪ੍ਰੈਜੈਂਟ ਹੋਣਾ ਚਾਹੀਦਾ ਸੀ। ਇਸ ਤੋਂ ਜਿਹੜੀ ਇਹ ਖਦਸ਼ਾ ਲੱਗਦਾ ਹੈ ਕਿ ਲੱਗਦਾ ਕਿ ਸਰਕਾਰ ਕਿਤੇ ਨਸ਼ਾ ਵਿਕਾਉਣ ਦੇ ਵਿੱਚ ਮਿਲੀ ਭੁਗਤ ਰੱਖਦੀ ਹੈ।
सर, वहीं अगर बात करें, जब बीजेपी की तरफ से कहा जा रहा है जो अमेरिका के साथ डील हुई है ना तो उसमें किसान शामिल है और जो दाल शामिल थी उसको भी हटा लिया गया है, किस तरीके से आप देखते हैं?
ਨਹੀਂ, ਦੇਖੋ, ਇਹ ਤਾਂ ਜ਼ਿਮੀਂਦਾਰ ਨੂੰ ਮਾਰਨ ਦੀ ਪੂਰੀ ਪੂਰੀ ਵੈਂਤ ਹੈ। ਜਿੱਥੇ ਪਿੱਛੇ ਚਾਰ ਬਿੱਲ ਮੋਦੀ ਸਰਕਾਰ ਲੈ ਕੇ ਆਈ ਸੀ ਪਿਛਲੇ ਪਾਰਲੀਮੈਂਟ ਦੇ ਟਾਈਮ 'ਤੇ, ਤੇ ਇੱਕ ਕਹਿ ਰਹੇ ਸੀ ਕਿ ਅਸੀਂ ਬਿੱਲ ਵਾਪਸ ਨਹੀਂ ਲੈਣੇ। ਸਾਲ ਕਿਸਾਨਾਂ ਨੇ ਲਗਾਤਾਰ ਦਿੱਲੀ ਤੇ ਨਹੀਂ ਆਉਣ ਤਾਂ ਦਿੱਲੀ ਕੁਛ ਕਿਸਾਨ ਆਏ, ਪਰ ਹਰਿਆਣੇ ਦੇ ਬਾਰਡਰ ਦੇ ਉੱਪਰ ਜਿਹੜੇ ਉਹਨਾਂ ਨੂੰ ਲੰਬਾ ਸਮਾਂ ਉੱਥੇ ਉਹਨਾਂ ਨੇ ਡੇਰੇ ਲਗਾ ਲਏ ਅਤੇ ਉਹਦੇ 'ਚ ਕਈਆਂ ਨੂੰ ਗੋਲੀਆਂ ਨਾਲ ਹਰਿਆਣਾ ਦੀ ਸਰਕਾਰ ਵੱਲੋਂ, ਬੀਜੇਪੀ ਸਰਕਾਰ ਵੱਲੋਂ ਮਾਰ ਵੀ ਮਾਰਿਆ ਵੀ ਗਿਆ ਅਤੇ ਸੱਤ ਅੱਠ ਸੌ ਦੇ ਲਗਭਗ ਕਿਸਾਨ ਜਿਹੜੇ ਸ਼ਹੀਦ ਹੋਏ, ਜਿਨ੍ਹਾਂ ਦਾ ਅੱਜ ਅਜੇ ਤੱਕ ਬੀਜੇਪੀ ਸਰਕਾਰ ਨੇ ਕੋਈ ਕੰਪਨਸੇਸ਼ਨ, ਕੋਈ ਉਹਨਾਂ ਨੂੰ ਨੌਕਰੀ, ਕੋਈ ਇਸ ਤਰ੍ਹਾਂ ਦਾ ਕੁਛ ਨਹੀਂ ਦਿੱਤਾ ਅਤੇ ਬਿੱਲ ਜ਼ਰੂਰ ਉਹਨਾਂ ਨੂੰ ਵਾਪਸ ਲੈਣੇ ਪਏ, ਮਾਫੀ ਵੀ ਮੰਗਣੀ ਪਈ। ਅਤੇ ਇਹ ਇੱਕ ਉਸੇ ਦਾ ਹੀ ਮੈਂ ਸਮਝਦਾ ਕਿ ਸਿਸਟਮ ਬਣਿਆ ਕਿ ਜਿਵੇਂ ਵੱਡੇ ਘਰਾਣਿਆਂ ਦੇ ਹੱਥਾਂ ਵਿੱਚ ਸਾਰਾ ਦੇਸ਼ ਨੂੰ ਜਿਹੜਾ ਦੇਣਾ ਚਾਹੁੰਦੇ। ਇਸ ਕਰਕੇ ਕਿਸਾਨ ਅਤੇ ਮਜ਼ਦੂਰ ਯੂਨੀਅਨ ਸਾਰੇ ਜਿਹੜੇ ਟਰੇਡਰ ਹੈਗੇ ਆ, ਉਹ ਇਸ ਦਾ ਵਿਰੋਧ ਕਰ ਰਹੇ। ਇਹ ਜਿਹੜੇ ਇਹ ਡੀਲ ਹੈ, ਇਹ ਗਲਤ ਹੈ, ਨਹੀਂ ਹੋਣੀ ਚਾਹੀਦੀ।
रवनीत सिंह बिट्टू को जिस तरीके से गद्दार कहा गया, उसके बाद आपका भी नाम सामने आ रहा है, धर्मवीर गांधी का नाम सामने आ रहा है।
ਦੇਖੀਏ, ਦੇਖੋ, ਮੈਂ ਪਹਿਲਾਂ ਵੀ ਇਹ ਕਹਿ ਚੁੱਕਿਆ ਕਿ ਇਹਨਾਂ ਜਿਹੜੇ ਲੀਡਰ ਬੋਲਦੇ ਆ ਨਾ, ਜਿਹੜੇ ਲੀਡਰ ਇਸ ਤੇ ਗੱਲ ਕਰਦੇ, ਪਹਿਲਾਂ ਉਹਨਾਂ ਨੂੰ ਦੇਖ ਲੈਣਾ ਚਾਹੀਦਾ ਕਿ ਕੌਣ ਗਦਾਰ ਗਦਾਰੀ ਕਰਕੇ ਗਿਆ, ਕੌਣ ਲੜ ਕੇ ਗਿਆ, ਕੌਣ ਆਪਣੇ ਸੀਨੇ ਦੇ ਜ਼ੋਰ 'ਤੇ ਗਿਆ। ਸੋ ਇਸ ਕਰਕੇ ਉਹ ਉਹਨਾਂ ਨੂੰ ਪਤਾ ਹੀ ਨਹੀਂ ਕਿ ਗਦਾਰ ਦੀ ਕੀ ਡੈਫੀਨੇਸ਼ਨ ਹੈ। ਸਰਦਾਰ ਸਾਹਿਬ, ਮੈਂ ਤਾਂ ਜਾਣਦਾ ਹੀ ਨਹੀਂ ਸੀ ਕਿ ਕੌਣ ਨੇ, ਉਹ ਜ਼ਰੂਰ ਦੇਖਿਆ ਉਹਦੀ ਸ਼ਕਲ। ਗਦਾਰ ਦੀ ਸਾਡੇ ਪਰਿਵਾਰ ਵਿੱਚ, ਸਾਡੇ ਖੂਨ ਵਿੱਚ ਇੱਕ ਤੁਪਕਾ ਵੀ ਜਿਹੜਾ ਹੈ ਇਸ ਤਰ੍ਹਾਂ ਦੀ ਗਦਾਰੀ ਕਰਨ ਦਾ ਨਹੀਂ ਹੈ। ਅਸੀਂ ਜਿੱਥੇ ਖੜ੍ਹੇ ਹਾਂ, ਜੇ ਅਕਾਲੀ ਦਲ ਨਾਲ ਖੜ੍ਹੇ ਸੀ ਤਾਂ ਡਟ ਕੇ ਖੜ੍ਹੇ ਸੀ। ਅਕਾਲੀ ਦਲ ਦੀ ਸਰਕਾਰ ਦੇ ਸਮੇਂ ਸਾਡੇ ਨਾਲ ਵਿਤਕਰਾ ਕੀਤਾ ਗਿਆ, ਜਿਹਦੇ ਮੈਂ ਉਹਨਾਂ ਦੇ ਅਗੇਂਸਟ ਹੋਇਆ ਸੁਖਬੀਰ ਬਾਦਲ ਦੇ। ਦੋ ਸਾਲ ਪਹਿਲਾਂ ਮੈਂ ਇੱਥੇ ਦਿੱਲੀ 'ਚ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਜਿੰਨੀ ਦੇਰ ਤੱਕ ਸੁਖਬੀਰ ਬਾਦਲ ਪਾਰਟੀ ਦਾ ਮੁਖੀ ਹੈ, ਪ੍ਰਧਾਨ ਹੈ, ਮੈਂ ਕਦੇ ਵੀ ਇਲੈਕਸ਼ਨ ਜਿਹੜਾ ਇਸ ਪਾਰਟੀ ਤੋਂ ਨਹੀਂ ਲੜਾਂਗਾ। ਅਤੇ ਫਿਰ ਮੈਂ ਇਹ ਨਹੀਂ ਕਿ ਮੈਂ ਰਿਜ਼ਾਈਨ ਕਰਕੇ ਮੈਂ ਦੂਜੀ ਪਾਰਟੀ 'ਚ ਚਲਿਆ ਗਿਆ। ਮੇਰਾ ਬੇਟੇ ਨੇ ਜ਼ਰੂਰ ਇਲੈਕਸ਼ਨ ਲੜਿਆ ਕਾਂਗਰਸ ਪਾਰਟੀ ਤੋਂ, ਜਿੱਤੇ ਵੀ, ਫਾਜ਼ਿਲਕਾ ਤੋਂ ਐਮ ਐਲ ਏ ਵੀ ਬਣੇ। ਮੈਂ ਪੂਰਾ ਟਨਿਓਰ ਕਰਕੇ ਫਿਰ ਗਿਆ, ਮੈਨੂੰ ਫਿਰ ਉਹਨਾਂ ਇਹਨਾਂ ਨੇ ਕੱਢਿਆ ਅਤੇ ਉਸ ਤੋਂ ਬਾਅਦ ਮੈਂ ਜਾ ਕੇ ਉੱਥੋਂ ਟਿਕਟ ਲੈ ਕੇ ਇਲੈਕਸ਼ਨ ਲੜਿਆ। ਤੇ ਇਹ ਗਦਾਰ ਕਹਿਣ ਵਾਲੇ ਆਪ ਤਾਂ ਗਦਾਰ ਹੋ ਸਕਦੇ, ਪਰ ਘੁਬਾਇਆ ਪਰਿਵਾਰ ਨੂੰ ਕਦੇ ਗਦਾਰੀ ਵਾਲਾ ਕਦੇ ਕੋਈ।